Welcome ਤੁਹਾਡਾ ਮੇਰੇ ਚੈਨਲ ਤੇ, ਸਾਰਿਆਂ ਦਾ ਬਹੁਤ ਬਹੁਤ welcome. ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਲੇਡੀਜ ਕੋਟੀ ਦੇ ਕਿੰਨੇ ਜੋਟੇ ਪਾਉਣੇ ਹਨ ਤੇ ਕਿੰਨੇ ਬਾਂਹ ਦੇ ਜੋਟੇ ਪਾਉਣੇ ਹਨ, ਕਿੰਨੇ ਅਗਲੀ ਸਾਈਡ ਦੇ ਜੋਟੇ ਪਾਉਣੇ ਹੈ ਤੇ ਕਿੰਨੇ ਬੈਕ ਸਾਈਡ ਦੇ ਪਾਉਣੇ ਹੈ। ਇਹ ਜੋ ਆਪਾਂ ਲੇਡੀਜ ਕੋਟੀ ਤਿਆਰ ਕੀਤੀ ਹੈ ਨਾ, ਤੇ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਮੋਤੀ ਵੀ ਲਗਾਏ ਹੈ। ਦੇਖੋ, ਆਪਾਂ ਤੁਹਾਨੂੰ ਦਿਖਾਈਏ। ਪਹਿਲਾਂ ਤਾਂ ਜਦੋਂ ਆਪਾਂ ਇੱਥੋਂ ਇਹ ਸਟਾਰਟ ਕੀਤੀ ਕਟਾਮਾਂ ਵਾਲੀ ਕੋਟੀ, ਨੀਚੇ ਵੀ ਇਸ ਦੇ ਦੇਖੋ ਇਸ ਤਰ੍ਹਾਂ ਮੈਂ ਕਟਾਮ ਬਣਾਏ ਹੈ, ਇਸ ਤਰ੍ਹਾਂ ਕਟਾਮ ਬਣਾਏ ਆ, ਤੁਹਾਨੂੰ ਦਿਖ ਰਹੇ ਹੈ ਨਾ, ਕਟਾਮ ਬਣਾਏ ਹੈ। ਇੱਥੋਂ ਤੱਕਰ ਮੈਂ ਇਸ ਦੇ ਪੈਂਤੀ ਜੋਟੇ ਲਾਏ ਸੀ, ਪੈਂਤੀ ਜੋਟੇ। ਪੈਂਤੀ ਜੋਟਿਆਂ ਵਿੱਚੋਂ ਛੇ ਫੱਟੀ ਦੇ ਰੱਖ ਲਏ ਸੀ, ਛੇ ਜੋਟੇ ਫੱਟੀ ਦੇ ਰੱਖ ਲਏ ਸੀ, ਜੋ ਇਹ ਬੁਣੀ ਹੈ ਪੁੱਠੇ ਕੁੰਡਿਆਂ ਦੀ। ਇਸ ਤੋਂ ਬਾਅਦ ਇਹ ਇੱਧਰ ਇੱਥੋਂ ਤੱਕ ਰਹਿ ਗਏ, ਬਾਕੀ ਪੈਂਤੀਆਂ ਵਿੱਚੋਂ ਛੇ ਕੱਢ ਦਿਓ, ਠੀਕ ਹੈ ਨਾ, ਬਾਕੀ ਇੰਨੇ ਰਹਿ ਗਏ। ਬਾਕੀ ਇਹ ਹੈ ਤਾਂ ਸਾਰੇ ਪੈਂਤੀ ਹੀ। ਅਗਲੇ ਸਾਈਡ ਦੇ ਪੈਂਤੀ ਕੁੰਡੇ ਲੈ ਲਏ। ਫਿਰ ਮੈਂ ਇਸ ਦੀ ਲੰਬਾਈ ਰੱਖੀ ਹੈ ਉੱਨੀ ਇੰਚ। ਇੱਥੋਂ ਸਟਾਰਟ ਕਰਕੇ ਮੈਂ ਤਾਂ ਇਸ ਤਰ੍ਹਾਂ ਗਿੱਠ ਨਾਲ ਹੀ ਨਾਪ ਲੈਂਦੀ ਹੁੰਦੀ ਹਾਂ। ਇੱਥੋਂ ਤੱਕ ਮੋਢਾ ਆ ਗਿਆ ਨਾ, ਜਿਵੇਂ ਇੱਕ ਗਿੱਠ, ਦੋ ਗਿੱਠਾਂ ਕਰਕੇ ਤੇ ਅੱਗੇ ਚਾਰ ਉਂਗਲਾਂ ਕਰ ਲੈਂਦੀ ਹੈ। ਤੁਸੀਂ ਚਾਹੋ ਤਾਂ ਇੰਚੀ ਟੇਪ ਨਾਲ ਵੀ ਨਾਪ ਸਕਦੇ ਹੋ, ਠੀਕ ਹੈ ਨਾ। ਇਸੇ ਹੀ ਤਰ੍ਹਾਂ ਇਸ ਦੀ ਇੱਧਰ ਵਾਲੀ ਸਾਈਡ ਤੇ ਕਟਾਮ ਬਣਾਏ ਹੈ। ਪਹਿਲਾਂ ਤਾਂ ਆਹ ਨੀਚੇ ਕਟਾਮ ਬਣਾਏ ਹੈ, ਦਿਖ ਰਹੇ ਨਾ ਤੁਹਾਨੂੰ, ਨੀਚੇ ਕਟਾਮ ਬਣਾਏ। ਫਿਰ ਇਸ ਤੇ ਮੈਂ ਪਾਕਟ ਲਗਾਈ। ਆ ਦੇਖੋ, ਇਸ ਤਰ੍ਹਾਂ ਪਾਕਟ ਲਗਾਈ, ਇਸ ਤਰ੍ਹਾਂ ਇਸ ਦੀ ਪਾਕਟ ਲੱਗੀ ਹੋਈ ਹੈ। ਜਦੋਂ ਇਹ ਪਾਕਟ ਲਗਾਉਣੀ ਹੈ ਤਾਂ ਪਾਕਟ ਦੇ ਇਹ ਇੰਨੇ ਸੋਲਾਂ ਕੁੰਡੇ ਰੱਖਣੇ ਹਨ। ਪੈਂਤੀ ਤਾਂ ਆਹ ਪੂਰੇ ਰੱਖ ਲੈਣੇ ਹੈ ਤੇ ਆਹ ਸੋਲਾਂ ਹੀ ਰੱਖਣੇ ਹਨ। ਜੇ ਜ਼ਿਆਦਾ ਰੱਖੇ ਤਾਂ ਇਹ ਜ਼ਿਆਦਾ ਲੰਬੀ ਹੋ ਜਾਏਗੀ। ਇੱਥੋਂ ਤੱਕ ਇਹ ਸੋਲਾਂ ਹਨ। ਦੇਖੋ, ਉੱਪਰ ਆ ਕੇ ਫਿਰ ਇਹ ਨਾ ਪੁੱਠੇ ਕੁੰਡੇ ਪਾ ਦਿੱਤੇ ਮੈਂ। ਇਸ ਤਰ੍ਹਾਂ ਇਸ ਦਾ ਮੂੰਹ ਬਣ ਜਾਂਦਾ ਇੱਥੇ। ਫਿਰ ਇਹ ਮੈਂ ਡਿਜ਼ਾਈਨ ਪਾ ਦਿੱਤਾ, ਠੀਕ ਹੈ। ਇੰਨਾ ਡਿਜ਼ਾਈਨ ਪਾਇਆ ਇੱਥੋਂ ਤੱਕ। ਇਸ ਤੋਂ ਅੱਗੇ ਮੈਂ ਪਲੇਨ ਕਰ ਦਿੱਤਾ। ਤੁਹਾਨੂੰ ਨੇੜੇ ਕਰਕੇ ਦਿਖਾਵਾਂ। ਇੱਥੇ ਤਾਂ ਆਹ ਵਾਲਾ ਡਿਜ਼ਾਈਨ ਪਾ ਦਿੱਤਾ। ਸੌਖਾ ਹੀ ਹੈ ਡਿਜ਼ਾਈਨ, ਛੇਦ ਹੀ ਰੱਖੇ ਹੋਏ ਹੈ, ਗਲੀਆਂ ਹੀ ਰੱਖੀਆਂ ਹੋਈਆਂ ਹਨ। ਉਸ ਤੋਂ ਅੱਗੇ ਰੱਖਿਆ ਹੈ ਪਲੇਨ। ਇੰਨਾ ਪਲੇਨ ਬੁਣ ਲੈਣਾ ਹੈ ਪੰਜ ਇੰਚ। ਪੰਜ ਇੰਚ ਪਲੇਨ ਬੁਣ ਕੇ ਉਸ ਤੋਂ ਅੱਗੇ ਚਾਹੇ ਤਾਂ ਤੁਸੀਂ ਪੁੱਠੇ ਸਿੱਧੇ ਕੁੰਡੇ ਪਾ ਲਓ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ। ਜੇ ਤੁਸੀਂ ਇਸ ਤਰ੍ਹਾਂ ਨਹੀਂ ਪਾਉਣੇ ਤਾਂ ਤੁਸੀਂ ਧਾਗਾ ਅੱਗੇ ਖਿੱਚ ਕੇ ਆਹ ਕੁੰਡਾ ਬਣਾ ਸਕਦੇ ਹਾਂ, ਜੋ ਮੈਂ ਡਿਜ਼ਾਈਨ ਬਣਾਇਆ ਹੈ।
ਜੇ ਤੁਹਾਨੂੰ ਇਹ ਡਿਜ਼ਾਈਨ ਨਾ ਪਤਾ ਲੱਗੇ ਨਾ, ਤੁਸੀਂ ਮੈਨੂੰ ਕਮੈਂਟ ਕਰ ਦੇਣਾ, ਮੈਂ ਤੁਹਾਨੂੰ ਡਿਜ਼ਾਈਨ ਇਹ ਬਣਾ ਕੇ ਵੀ ਦਿਖਾ ਦਿਆਂਗੀ ਵੀ ਕੋਟੀ ਦੇ ਵਿੱਚ ਜੋ ਉੱਪਰ ਡਿਜ਼ਾਈਨ ਪਾਇਆ ਸੀ ਉਹ ਕਿਸ ਤਰ੍ਹਾਂ ਬਣਦਾ ਹੈ। ਤੁਸੀਂ ਮੈਨੂੰ ਕਮੈਂਟ ਕਰ ਦਿਓ ਜੇ ਤੁਹਾਨੂੰ ਡਿਜ਼ਾਈਨ ਨਾ ਆਇਆ। ਵੈਸੇ ਤਾਂ ਸਾਰਿਆਂ ਨੂੰ ਡਿਜ਼ਾਈਨ ਇਹ ਆਉਂਦਾ ਹੀ ਹੈ, ਸਿਲਾਈ ਉੱਪਰ ਦੀ ਧਾਗਾ ਖਿੱਚ ਕੇ ਬਣਾਇਆ ਹੈ, ਠੀਕ ਹੈ ਨਾ। ਉਸ ਤੋਂ ਬਾਅਦ ਇੱਥੇ ਰੱਖ ਤੇ ਮੈਂ ਜੋ ਗੋਲ ਗੋਲ ਬਣਾਈ ਦੀ ਹੈ, ਅੱਗੇ ਇਹਨੂੰ ਫੁੱਲ ਪਤਾਸਾ ਕਹਿੰਦੇ ਸੀ, ਫੁੱਲ ਪਤਾਸਾ ਗੋਲ ਗੋਲ ਰੱਖਿਆ। ਇਸ ਵਿੱਚ ਬਾਅਦ ਵਿੱਚ ਮੋਤੀ ਲਗਾਏ ਆ, ਦੇਖੋ ਮੋਤੀ ਲੱਗੇ ਹੋਏ ਆ ਨਾ, ਇਹ ਬਾਅਦ ਵਿੱਚ ਲਗਾਏ ਆ ਮੈਂ। ਇੰਨਾ ਹੀ ਉੱਪਰ ਫਿਰ ਬਣ ਲੈਣਾ, ਬਣਾ ਲੈਣਾ। ਦੇਖੋ ਜਿਹੜਾ ਇਹ ਬਣਾਇਆ ਇੱਥੋਂ ਲੈ ਕੇ ਇੱਥੋਂ ਤੀਕਰ ਜੋ ਮੈਂ ਬਣਾਇਆ, ਇਹਦੇ ਨਾਲ ਫਿਟਿੰਗ ਵਧੀਆ ਆਉਂਦੀ ਹੈ ਆਪਣੀ ਕੋਟੀ। ਜਦੋਂ ਆਪਾਂ ਪਾ ਲੈਂਦੇ ਹਾਂ ਨਾ, ਫਿਟਿੰਗ ਵਧੀਆ ਆ ਜਾਂਦੀ ਹੈ। ਇਸ ਤੋਂ ਅੱਗੇ ਫਿਰ ਇੱਥੋਂ ਕਾਟ ਸ਼ੁਰੂ ਕਰ ਦੇਣੀ ਹੈ ਇਸਦੀ ਗਲੇ ਦੀ, ਜੋ ਕਿ ਆਪਾਂ ਵੀ ਗਲਾ ਬਣਾਉਣਾ ਹੈ ਨਾ। ਵੀ ਗਲੇ ਦੇ ਵਿੱਚ ਇੱਥੋਂ ਆਪਾਂ ਇੱਕ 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 ਕੁੰਡਾ ਘਟਾਉਣਾ ਹੈ। ਇੱਕ ਇੱਕ ਕੁੰਡਾ ਦੋ ਇੰਚਾਂ ਤੀਕਰ ਘਟਾ ਕੇ ਅਤੇ ਇੱਧਰ ਨਾਲ ਹੀ ਆਪਾਂ ਮੋਢੇ ਦੀ ਕਾਟ ਸ਼ੁਰੂ ਕਰ ਦੇਣੀ ਹੈ। ਇੱਥੋਂ ਮੋਢੇ ਦੀ ਕਾਟ ਵੀ ਨਾਲ ਹੀ ਸ਼ੁਰੂ ਕਰ ਦੇਣੀ ਹੈ। ਮੋਢੇ ਦੀ ਕਾਟ ਵਾਸਤੇ ਜੇ ਤਾਂ ਬਰੀਕ ਪੱਛਮ ਹੋਵੇ ਤਾਂ ਤੁਸੀਂ ਚਾਰ ਇੱਕ ਦੀ ਕਾਟ ਪਾ ਸਕਦੇ ਹੋ। ਪਹਿਲਾਂ ਚਾਰ ਘਟਾ ਦਿਓ, ਫਿਰ ਤਿੰਨ ਘਟਾ ਦਿਓ, ਫਿਰ ਦੋ, ਫਿਰ ਇੱਕ। ਇਹ ਪੱਛਮ ਬਰੀਕ ਹੀ ਹੈ। ਜੇ ਤੁਸੀਂ ਮੋਟੀ ਪੱਛਮ ਦੀ ਬਣਾਉਣੀ ਹੈ ਕੋਟੀ ਤਾਂ ਫਿਰ ਤੁਹਾਨੂੰ ਤਿੰਨ ਇੱਕ ਦੀ ਕਾਟ ਪਾਉਣੀ ਪਵੇਗੀ, ਕਿਉਂਕਿ ਉਹ ਮੋਟੀ ਹੁੰਦੀ ਹੈ ਪੱਛਮ। ਉਸ ਲਈ ਪਹਿਲਾਂ ਤਿੰਨ ਘਟਾ ਦਿਓ, ਫਿਰ ਦੋ, ਫਿਰ ਇੱਕ, ਠੀਕ ਹੈ ਨਾ। ਇਹ ਘਟਾ ਕੇ ਅੱਗੇ ਇਹ ਪਲੇਨ ਸਿੱਧਾ ਹੀ ਬੁਣ ਦੇਣਾ ਇਸ ਤਰ੍ਹਾਂ ਮੋਢਾ। ਅਤੇ ਇੱਧਰ ਵਾਲੀ ਸਾਈਡ ਜੋ ਆਪਾਂ ਗਲਾ ਬਣਾਉਣਾ ਹੈ ਵੀ, ਇੱਥੇ ਇੱਕ ਇੱਕ ਕਰਕੇ ਇੱਥੋਂ ਸ਼ੁਰੂ ਕਰਕੇ ਨਾ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਇਸ ਤਰ੍ਹਾਂ ਘਟਾਉਂਦੇ ਜਾਣਾ ਹੈ। ਘਟਾ ਘਟਾ ਕੇ ਇੱਥੇ ਜਦੋਂ ਬਾਰਾਂ ਕੁੰਡੇ ਰਹਿ ਗਏ, ਇੱਥੇ ਬਾਰਾਂ ਜੋਟੇ, ਕੁੰਡੇ ਨਹੀਂ ਸੌਰੀ, ਬਾਰਾਂ ਜੋਟੇ ਜਦੋਂ ਰਹਿ ਗਏ ਤਾਂ ਤੁਸੀਂ ਇੱਥੇ ਬੰਦ ਕਰ ਦੇਣਾ ਹੈ। ਬਾਰਾਂ ਜੋਟੇ ਰਹਿ ਗਏ, ਠੀਕ ਹੈ ਨਾ। ਇਸੇ ਤਰ੍ਹਾਂ ਹੀ ਦੂਸਰੀ ਸਾਈਡ ਬਣਾਉਣੀ ਹੈ। ਇੱਧਰ ਵਾਲੀ ਸਾਈਡ ਵੀ ਕਟਾਮ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਸ ਤਰ੍ਹਾਂ ਕਟਾਮ ਨੀਚੇ ਬਣਾਉਣੇ ਆ। ਪਹਿਲਾਂ ਜੋ ਕਟਾਮ ਬਣਾਉਣੇ ਆ, ਸੱਤ ਸੱਤ ਲਏ ਹੋਏ ਆ ਮੈਂ, ਸੱਤ ਕੁੰਡੇ ਲੈ ਕੇ ਇੱਥੇ ਕਟਾਈ ਪਾਈ ਹੈ, ਇੱਥੇ ਫਿਰ ਜਾਲੀ ਬਣਾਈ ਹੈ, ਜਾਲੀ ਵਿੱਚ ਦੀ ਕੁੰਡਾ ਵਧਾ ਦਿੱਤਾ, ਠੀਕ ਹੈ। ਫਿਰ ਇੱਥੇ ਪੋਕਟ ਲੱਗ ਗਈ ਆਹ ਵਾਲੀ, ਇੱਥੇ ਪੋਕਟ ਲਗਾ ਦਿੱਤੀ, ਠੀਕ ਹੈ। ਉਨਾ ਹੀ ਇਹ ਡਿਜ਼ਾਈਨ ਇਹਨਾਂ ਪਾ ਲੈਣਾ। ਫਿਰ ਉਸੇ ਤਰ੍ਹਾਂ ਹੀ ਇੱਥੇ ਪਲੇਨ ਬੁਣ ਲੈਣਾ ਹੈ। ਇੰਨਾ ਪਲੇਨ ਬੁਣ ਕੇ ਫਿਰ ਆਹ ਵਾਲਾ ਡਿਜ਼ਾਈਨ ਫਿਰ ਪਾ ਲੈਣਾ। ਇੱਥੇ ਇਹ ਗੋਲ ਗੋਲ ਬਣਾਉਣੇ ਹਨ, ਦੋ ਸਿੱਧੇ ਦੋ ਪੁੱਠੇ ਕਰਕੇ ਗੋਲ ਬਣਾ ਦੇਣਾ ਤਾਂ ਕਿ ਆਪਾਂ ਮੋਤੀ ਲਗਾ ਲਈਏ। ਇਹ ਮੋਤੀ ਦੇਖੋ ਮੈਂ ਬਾਅਦ ਵਿੱਚ ਲਗਾਏ ਹੈ, ਪਹਿਲਾਂ ਸਾਰੀ ਕੋਟੀ ਬੁਣ ਕੇ ਬਾਅਦ ਵਿੱਚ ਇਹ ਮੋਤੀ ਲਗਾ ਦਿੱਤੇ ਵਿੱਚ ਕਿ ਰੈਡੀਮੇਡ ਵਾਂਗੂ ਬਣ ਜਾਵੇ। ਆਹ ਦੇਖੋ ਇਸ ਤਰ੍ਹਾਂ ਗੋਲ ਬਣਾਉਣਾ, ਗੋਲ ਗੋਲ ਬਣਾ ਕੇ ਵਿੱਚ ਮੋਤੀ ਲਗਾਏ ਹੋਏ ਹੈ। ਫਿਰ ਉਸ ਉਹੀ ਡਿਜ਼ਾਈਨ ਪਾ ਦੇਣਾ ਅੱਗੇ। ਇਹ ਡਿਜ਼ਾਈਨ ਦੀ ਤੁਹਾਨੂੰ ਸਮਝ ਆ ਗਈ ਤਾਂ ਠੀਕ ਹੈ, ਨਹੀਂ ਆਪਾਂ ਅਗਲੀ ਵੀਡੀਓ ਵਿੱਚ ਇਹ ਡਿਜ਼ਾਈਨ ਤੁਹਾਨੂੰ ਪਾ ਕੇ ਦੱਸਾਂਗੇ ਸਿਲਾਈ 'ਤੇ ਵੀ ਜੋ ਉੱਪਰ ਵਾਲਾ ਡਿਜ਼ਾਈਨ ਕੋਟੀ ਦਾ ਸੀ ਉਹ ਕਿਸ ਤਰ੍ਹਾਂ ਪਾਇਆ। ਜੇ ਤੁਹਾਨੂੰ ਸਮਝ ਆ ਗਈ ਤਾਂ ਦੱਸ ਦੇਣਾ, ਫਿਰ ਨਹੀਂ ਆਪਾਂ ਦੱਸਾਂਗੇ। ਜੇ ਕਿਸੇ ਦਾ ਕਮੈਂਟ ਆ ਗਿਆ ਵੀ ਉਹ ਡਿਜ਼ਾਈਨ ਦੱਸੋ ਤਾਂ ਆਪਾਂ ਜ਼ਰੂਰ ਦੱਸਾਂਗੇ, ਠੀਕ ਹੈ ਨਾ। ਫਿਰ ਇੱਥੇ ਮੋਢੇ ਦੀ ਕਾਟ ਉਸੇ ਤਰ੍ਹਾਂ ਹੀ ਪਾਉਣੀ ਹੈ ਇੱਧਰ ਵਾਲੀ ਸਾਈਡ 'ਤੇ ਤਿੰਨ ਇੱਕ ਦੀ। ਪਹਿਲਾਂ ਇੱਥੇ ਤਿੰਨ ਘਟਾ ਲੈਣੇ ਆ, ਫਿਰ ਦੋ, ਫਿਰ ਇੱਕ। ਇੱਧਰ ਵੀ ਸ਼ੇਪ ਬਣਨੀ ਹੈ। ਗਲਾ ਜੋ ਗਲਾ ਬਣ ਜਾਂਦਾ, ਮੈਂ ਨੀਚੇ ਰੱਖ ਕੇ ਤੁਹਾਨੂੰ ਦਿਖਾਉਂਦੀ ਹਾਂ। ਆਹ ਗਲਾ ਜੋ ਬਣ ਗਿਆ ਨਾ, ਆਹ ਤਾਂ ਬਟਨ ਲਗਾ ਲਏ। ਹੁਣ ਮੈंने ਤਾਂ ਤਿਆਰ ਕਰ ਲਈ ਸੀ ਕੋਟੀ, ਇਹ ਤਿਆਰ ਕਰ ਲਈ ਸੀ। ਫਿਰ ਮੈਂ ਕਿਹਾ ਚਲੋ ਤੁਹਾਨੂੰ ਦਿਖਾਉਂਦੀ ਹਾਂ ਵੀ ਮੋਤੀ ਲਾ ਕੇ ਕੋਟੀ ਕਿਸ ਤਰ੍ਹਾਂ ਬਣਾਈ ਹੈ ਮੈਂ। ਫਿਰ ਇੱਥੇ ਇੱਕ ਇੱਕ ਕਰਕੇ ਇਹ ਘਟਾਉਂਦੇ ਜਾਣਾ, ਇੱਕ ਇੱਕ ਕਰਕੇ ਇੱਥੇ ਘਟਾ ਕੇ ਇੱਥੇ ਆ ਗਏ ਜਦੋਂ ਇੰਨਾ ਪਲੇਨ ਬੁਣ ਲੈਣਾ, ਦੋ ਇੰਚ, ਦੋ ਇੰਚ ਫਿਰ ਪਲੇਨ ਬੁਣ ਲਓ ਇੰਨਾ ਕਾਟ ਪਾ ਕੇ, ਠੀਕ ਹੈ ਨਾ। ਇਹ ਅਗਲੀ ਸਾਈਡ ਹੋ ਗਈ ਤਿਆਰ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੈਕ ਸਾਈਡ, ਕੋਟੀ ਦੀ ਬੈਕ ਸਾਈਡ। ਇਹ ਹੈਗਾ ਹੈ ਪਿਛਲਾ ਪਾਸਾ ਕੋਟੀ ਦਾ। ਡਿਜ਼ਾਈਨ ਮੈਂ ਉਹੀ ਪਾਇਆ ਤੇ ਲੇਕਿਨ ਇਹਦੇ ਕੁੰਡੇ ਰੱਖੇ ਹੈ ਮੈਂ ਪਿਛਲੀ ਦੇ ਪਚਵੰਜਾ। ਆ ਦੇਖੋ, ਪਚਵੰਜਾ ਕੁੰਡੇ ਰੱਖੇ ਹੈ। ਇਸ ਤਰ੍ਹਾਂ ਡਿਜ਼ਾਈਨ ਪਾਇਆ, ਇਸ ਤਰ੍ਹਾਂ ਕਟਾਮ ਕੱਢੇ ਆ ਨੀਚੇ। ਦੇਖੋ ਕਿਸ ਤਰ੍ਹਾਂ ਲੱਗ ਰਹੇ ਆ ਤੁਹਾਨੂੰ ਕਟਾਮ ਬਣੇ ਹੋਏ। ਇਸ ਤਰ੍ਹਾਂ ਕਟਾਮ ਬਣਾਏ ਹੈ ਨੀਚੇ, ਫਿਰ ਇਹਨਾਂ ਇਸ ਤਰ੍ਹਾਂ ਗਲੀਆਂ ਰੱਖ ਕੇ ਬਣਾਇਆ। ਜਿਹੜੀ ਆਹ ਚੀਜ਼ ਇੱਥੇ ਕਾਟ ਪਾਈ ਇਹਦੀ, ਇੱਥੇ ਇਹ ਘਟਾਈ ਗਈ ਹੈ ਕਿ ਕੁੰਡਾ ਇੱਧਰ ਵਧਾਈ ਗਈ, ਠੀਕ ਹੈ ਨਾ। ਕਟਾਮਾਂ ਵਾਲੀ ਕੋਟੀ ਬੋਲਦੇ ਆ ਇਸ ਨੂੰ। ਫਿਰ ਉਹੀ ਡਿਜ਼ਾਈਨ ਪਾ ਦਿੱਤਾ, ਇੱਥੇ ਪਲੇਨ ਰੱਖ ਲਿਆ। ਆ ਦੇਖੋ, ਆਹ ਡਿਜ਼ਾਈਨ ਪਾ ਕੇ ਇਸ ਤੋਂ ਅੱਗੇ ਪਲੇਨ ਰੱਖ ਲਿਆ, ਪਲੇਨ ਰੱਖ ਕੇ ਉਹੀ ਪਾਤਾ ਡਿਜ਼ਾਈਨ। ਪਰ ਪਿੱਛੇ ਮੈਂ ਮਣਕੇ ਨਹੀਂ ਲਗਾਏ, ਕਿਉਂਕਿ ਮਣਕੇ ਫਿਰ ਬਾਅਦ ਵਿੱਚ ਆਪਣੇ ਨਾ ਚੁੱਭਦੇ ਰਹਿੰਦੇ ਆ ਬੈਕ ਸਾਈਡ ਵਾਲੇ। ਅੱਗੇ ਤੇ ਬਾਹਾਂ 'ਤੇ ਹੀ ਲਗਾਏ ਆ ਮੈਂ ਮੋਤੀ, ਬੈਕ ਸਾਈਡ ਨਹੀਂ ਲਗਾਏ। ਆ ਦੇਖੋ, ਦੋ ਸਿੱਧੇ ਦੋ ਪੁੱਠੇ ਇੱਥੇ ਰੱਖੇ ਆ, ਦੋ ਸਿੱਧੇ ਤੇ ਦੋ ਪੁੱਠੇ। ਆਹ ਉਹੀ ਡਿਜ਼ਾਈਨ ਪਾਇਆ ਹੈ। ਆਹ ਦੇਖੋ, ਜੋ ਮੈਂ ਤੁਹਾਨੂੰ ਗੋਲ ਕਹਿ ਰਹੀ ਸੀ, ਇਹਦੇ ਵਿੱਚ ਮੋਤੀ ਲੱਗਿਆ ਹੈ। ਇਸ ਤਰ੍ਹਾਂ ਪਹਿਲਾਂ ਗੋਲ ਬਣਾਉਣਾ, ਇਸ ਦੇ ਵਿੱਚ ਬਾਅਦ ਵਿੱਚ ਸੂਈ ਦੇ ਨਾਲ ਧਾਗਾ ਪਾ ਕੇ ਤੁਹਾਨੂੰ ਮੈਂ ਦਿਖਾਉਂਦੀ ਵੀ ਹਾਂ, ਮੋਤੀ ਅਟੈਚ ਕਰ ਲੈਣਾ। ਬਾਅਦ ਵਿੱਚ ਫਿਰ ਆਹ ਬੁਣ ਲੈਣੀ ਉੱਪਰਲੀ ਸਾਈਡ ਮੋਢੇ ਦੀ ਕਾਟ ਪਾ ਕੇ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਨਾ, ਮੋਢੇ ਦੀ ਕਾਟ ਪਾ ਕੇ ਸਿੱਧਾ ਹੀ ਬੁਣ ਦੇਣਾ। ਇੱਥੋਂ ਤਿੰਨ ਇੱਕ ਦੀ ਕਾਟ ਪਾ ਕੇ ਸਿੱਧਾ ਬੁਣ ਕੇ ਇੱਥੇ ਆ ਕੇ ਕਟਾਈ ਪਾਉਣੀ ਹੈ ਗਲੇ ਦੀ।
ਗਲੇ ਦੀ ਕਟਾਈ ਵਾਸਤੇ ਆਪਾਂ ਪਹਿਲਾਂ ਇੱਥੋਂ ਚਾਰ ਇਕੱਠੇ ਘਟਾ ਦਿਆਂਗੇ, ਚਾਰ ਕੁੰਡੇ ਇਕੱਠੇ ਘਟਾ ਕੇ, ਫਿਰ ਤਿੰਨ ਕੁੰਡੇ ਘਟਾ ਕੇ, ਫਿਰ ਦੋ, ਫਿਰ ਇੱਕ, ਇਸੇ ਤਰ੍ਹਾਂ ਇੱਧਰ ਵੀ ਘਟਾਉਣਾ ਹੈ। ਫਿਰ ਇਹ ਗਲੇ ਪਿਛਲੇ ਦੀ ਇਸ ਤਰ੍ਹਾਂ ਗੋਲਾਈ ਪੈ ਜਾਂਦੀ ਹੈ ਜਦੋਂ ਇਸ ਤਰ੍ਹਾਂ ਘਟਾਈਏ। ਹੁਣ ਆ ਗਈ ਆਪਣੀ ਬਾਜੂ। ਆ ਦੇਖੋ, ਬਾਂਹ ਵੀ ਉਸੇ ਤਰ੍ਹਾਂ ਬਣਾਈ ਹੈ, ਬਾਂਹ ਦੇ ਵੀ ਮੈਂ ਕਟਾਮ ਬਣਾਏ ਹੈ ਉਸੇ ਤਰ੍ਹਾਂ ਹੀ। ਦੇਖੋ, ਬਾਂਹ ਦੇ ਕਟਾਮ ਵੀ ਬਣਾਏ ਹੈ ਉਸੇ ਤਰ੍ਹਾਂ ਡਿਜ਼ਾਈਨ ਪਾ ਕੇ, ਫਿਰ ਦੇਖੋ ਮੋਤੀ ਲਗਾਏ ਹੈ। ਮੋਤੀ ਲਗਾ ਕੇ ਫਿਰ ਉਹੀ ਪਲੇਨ ਬੁਣਿਆ, ਫਿਰ ਅੱਗੇ ਮੋਤੀ ਲਗਾ ਦਿੱਤੇ, ਉਹੀ ਡਿਜ਼ਾਈਨ ਆ ਗਿਆ ਨਾ। ਫਿਰ ਫਿਰ ਮੋਤੀ ਬੁਣਾ ਤੇ ਫਿਰ ਇਸ ਤਰ੍ਹਾਂ ਇਹ ਬਾਂਹ ਕੰਪਲੀਟ ਕਰ ਲਈ। ਇਸੇ ਤਰ੍ਹਾਂ ਹੀ ਦੂਸਰੀ ਬਾਂਹ, ਉਹਦੇ ਵੀ ਕਟਾਮ ਲੱਗੇ ਹੋਏ ਹੈ ਅਤੇ ਫਿਰ ਮੋਤੀ ਲੱਗੇ ਹੋਏ ਹੈ, ਉਹੀ ਡਿਜ਼ਾਈਨ ਇਹਦਾ ਆ ਗਿਆ। ਤੁਹਾਨੂੰ ਇਹ ਸਮਝ ਆ ਗਈ ਹੋਏਗੀ ਲੇਡੀਜ ਕੋਟੀ ਮੋਤੀ ਲਾ ਕੇ ਘਰੇ ਕਿਸ ਤਰ੍ਹਾਂ ਬਣਾਈ ਹੈ ਮੈਂ, ਜੋ ਤੁਹਾਨੂੰ ਸਮਝਾਈ ਹੈ। ਜੇ ਤੁਹਾਨੂੰ ਨਾ ਸਮਝ ਆਈ ਹੋਈ ਤਾਂ ਤੁਸੀਂ ਮੈਨੂੰ ਪਲੀਜ਼ ਕਮੈਂਟ ਕਰਕੇ ਦੱਸ ਦੇਣਾ, ਮੈਂ ਤੁਹਾਨੂੰ ਡਿਜ਼ਾਈਨ ਵੀ ਦੱਸ ਦਿਆਂਗੀ ਅਤੇ ਕਿਸ ਤਰ੍ਹਾਂ ਬਣਾਈ ਉਹ ਵੀ ਦੱਸ ਦਿਆਂਗੀ। ਇਹ ਲੱਗੇ ਹੈ ਬਟਨ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਬਟਨ ਲੱਗੇ ਹੋਏ ਹੈ, ਠੀਕ ਹੈ ਨਾ। ਹੁਣ ਆਪਾਂ ਤੁਹਾਨੂੰ ਦਿਖਾ ਦਈਏ ਜਿਹੜਾ ਇਹ ਮਣਕਾ ਵਿੱਚ ਮੋਤੀ ਜੋ ਅਟੈਚ ਕਰਨਾ ਉਹ ਕਿਸ ਤਰ੍ਹਾਂ ਕੀਤਾ ਹੈ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਦੇਖੋ, ਆ ਮੋਤੀ ਲੱਗਿਆ ਹੋਇਆ ਹੈ ਨਾ, ਇਹਦੇ ਕੋਲ ਦੀ ਇਸ ਤਰ੍ਹਾਂ ਸੂਈ ਲੰਘਾ ਲੈਣੀ ਹੈ, ਠੀਕ ਹੈ ਨਾ। ਇਸ ਤਰ੍ਹਾਂ ਸੂਈ ਲੰਘਾ ਕੇ ਦੇਖੋ, ਇਸ ਤਰ੍ਹਾਂ ਸੂਈ ਲੰਘਾ ਕੇ ਬਾਅਦ ਵਿੱਚ ਇਸ ਨੂੰ ਆਪਾਂ ਇਹ ਜੋ ਇਹਦੇ ਵਿੱਚ ਛੇਦ ਹੁੰਦਾ ਨਾ, ਆ ਦੇਖੋ ਇਹਦੇ ਵਿੱਚ ਬਰੀਕ ਜਿਹਾ ਬਣਿਆ ਹੁੰਦਾ ਛੇਦ, ਉੱਥੋਂ ਦੀ ਆਪਾਂ ਸੂਈ ਨੂੰ ਚੰਗੀ ਤਰ੍ਹਾਂ ਦੇਖ ਲੈਣਾ ਹੈ ਕਿੱਥੇ। ਕਿਸੇ ਦੀ ਗਲੀ ਤਾਂ ਬਹੁਤ ਵੱਡੀ ਹੁੰਦੀ ਹੈ, ਕਿਸੇ ਕਿਸੇ ਮਣਕੇ ਦੀ ਨਾ ਇਹ ਬੜੀ ਛੋਟੀ ਹੁੰਦੀ ਹੈ ਗਲੀ, ਕਿਉਂਕਿ ਪਹਿਲਾਂ ਲੱਗਿਆ ਹੋਇਆ ਹੈ ਨਾ, ਇਸ ਕਰਕੇ ਪਹਿਲਾਂ ਪੱਛਮ ਇੱਥੇ ਲੱਗੀ ਹੋਈ ਹੈ ਇਹਦੇ ਵਿੱਚ, ਤਾਂ ਕਰਕੇ ਹੁਣ ਗਲੀ ਚੰਗੀ ਤਰ੍ਹਾਂ ਨਾ ਦਿਸਦੀ ਨਹੀਂ, ਕਿਉਂਕਿ ਪੱਛਮ ਵੀ ਲੱਗੀ। ਇਸ ਤਰ੍ਹਾਂ ਇਹਨੂੰ ਵਿੱਚ ਦੀ ਲੰਘਾ ਲੈਣਾ ਸੂਈ ਨੂੰ, ਠੀਕ ਹੈ ਨਾ। ਸੂਈ ਨੂੰ ਵਿੱਚ ਦੀ ਲੰਘਾ ਕੇ ਬਸ ਇਸ ਤਰ੍ਹਾਂ ਲੰਘਾ ਦੇਣੀ ਹੈ ਵਿੱਚ ਦੀ, ਅਤੇ ਲੰਘਾ ਕੇ ਇੱਧਰ ਨੀਚੇ ਦੀ ਕਰਕੇ ਗੱਠ ਦੇ ਦੇਣੀ ਹੈ, ਨੀਚੇ ਕਰਕੇ ਨੀਚੇ ਵਾਲੀ ਸਾਈਡ 'ਤੇ ਇਸ ਧਾਗੇ ਦੀ ਬਸ ਗੱਠ ਦੇ ਦਿਓ। ਤੁਹਾਨੂੰ ਪਤਾ ਲੱਗ ਹੀ ਗਿਆ ਹੋਊ, ਇੱਥੇ ਕਰਕੇ ਨੀਚੇ ਕਰਕੇ ਗੱਠ ਦੇ ਦੇਣੀ ਹੈ। ਤੁਹਾਨੂੰ ਜ਼ਰੂਰ ਪਤਾ ਲੱਗ ਗਿਆ ਹੋਵੇਗਾ ਵੀ ਇਹ ਮੋਤੀ ਕਿਸ ਤਰ੍ਹਾਂ ਲਗਾਉਣਾ ਹੈ। ਜੇ ਤੁਹਾਨੂੰ ਇਹ ਲੇਡੀਜ ਕੋਟੀ ਦਾ ਡਿਜ਼ਾਈਨ ਵਧੀਆ ਲੱਗਿਆ ਤਾਂ ਮੈਨੂੰ ਵਧੀਆ ਵਧੀਆ ਕਮੈਂਟ ਕਰਨੇ। ਅੱਗੇ ਸੀ ਵੀ ਕੋਟੀਆਂ ਬਾਜ਼ਾਰ ਵਿੱਚ ਹੀ ਪਾਉਣ ਲੱਗ ਗਏ ਸੀ, ਪਰ ਹੁਣ ਫੇਰ ਹੱਥੀਂ ਤਿਆਰ ਕਰਦੇ ਹੈ, ਕਿਉਂਕਿ ਇਹ ਨਿੱਘੀ ਵੀ ਹੁੰਦੀ ਹੈ ਕੋਟੀ ਅਤੇ ਵਧੀਆ ਵੀ ਹੁੰਦੀ ਹੈ। ਅਤੇ ਲਾਈਕ ਅਤੇ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।